ਅੰਤਰ ਕਮੇਟੀ ਦੇ ਸ਼ਾਰਟ ਨੋਟਿਸ ਤੇ, 72 ਘੰਟੇ ਦੇ ਨੋਟਿਸ ਤੇ ਇਹ ਮੀਟਿੰਗ ਸੱਦੀ ਗਈ ਸੀ, ਜਿਹਦੇ ਵਿੱਚ ਇੱਕ ਨੁਕਾਤੀ ਏਜੰਡਾ ਸੀ ਕਿ ਆਉਂਦੇ ਦਿਨੀਂ ਪੰਜਾਬ ਸਰਕਾਰ ਵੱਲੋਂ ਇੱਕ ਕ੍ਰਿਮੀਨਲ ਜਿਹੜਾ ਪਰਚਾ ਦਰਜ ਕਰਨ ਸੰਬੰਧੀ। ਇਹ ਅਸੀਂ ਸਾਰਿਆਂ ਨੇ ਬੈਠ ਕੇ ਵਿਚਾਰ ਕਰਕੇ ਜਿਹੜਾ ਅੱਜ ਮਤਾ, ਉਹ ਐਜ਼ it is ਮੈਂ ਤੁਹਾਨੂੰ ਪੜ੍ਹ ਦਿੰਦਾ। ਉਹਦੇ ਵਿੱਚ ਸਾਰੇ ਜਿਹੜੇ ਉਹ ਪੱਖ ਸਪਸ਼ਟ ਹੋ ਜਾਣਗੇ ਤੁਹਾਨੂੰ ਸਾਰਿਆਂ ਨੂੰ, ਕਿਉਂਕਿ ਇਹ 2013 ਦਾ ਮਸਲਾ, ਪਹਿਲਾਂ ਮੈਂ ਪ੍ਰੈਸ ਕਾਨਫਰੰਸ ਬੋਲਣ ਤੋਂ ਪਹਿਲਾਂ ਇਹ ਤੁਹਾਨੂੰ ਸਾਰਿਆਂ ਨੂੰ ਸਪਸ਼ਟ ਕਰਨਾ ਚਾਹੁੰਦਾ ਕਿ ਜਿਹੜੀ ਡਾਕਟਰ ਈਸਰ ਸਿੰਘ ਦੀ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਤੇ ਸੌਂਪੀ ਸੀ, ਉਸ ਰਿਪੋਰਟ ਵਿੱਚ ਕਿਧਰੇ ਵੀ ਸਰੂਪ ਲਾਪਤਾ ਦਾ ਜ਼ਿਕਰ ਨਹੀਂਗਾ। ਔਰ ਉਹ ਜਿਹੜੀ 1000 ਪੇਜ ਦੀ ਰਿਪੋਰਟ ਆ, ਉਹ ਅਸੀਂ ਆਲਰੇਡੀ ਆਪਣੀ ਵੈਬਸਾਈਟ ਤੇ ਪਾ ਚੁੱਕੇ ਆ, ਕੋਈ ਵੀ ਦੇਖ ਸਕਦਾ। ਉਹ ਤੋਂ ਇਲਾਵਾ ਇੱਕ 10 ਪੇਜ ਦੀ ਰਿਪੋਰਟ ਸੀ ਵੱਖ-ਵੱਖ ਜਿਹੜੇ ਕਰਮਚਾਰੀਆਂ ਦੇ ਸਬੰਧ ਦੇ ਵਿੱਚ, ਉਹ ਵੀ ਵੈਬਸਾਈਟ ਤੇ ਪਈ ਆ, ਉਹ ਵੀ ਸਾਰੇ ਦੇਖ ਸਕਦੇ ਆ। ਸੋ ਅੱਜ ਲੰਮੀ ਡਿਸਕਸ਼ਨ ਤੋਂ ਬਾਅਦ ਇਹ ਜਿਹੜਾ ਸਮੁੱਚੇ ਤੌਰ ਤੇ ਇੱਕ ਮਤਾ ਆਇਆ, ਉਹ ਸਾਰੇ ਪੱਖ ਤੁਹਾਡੇ ਸਪਸ਼ਟ ਕਰਦਾ ਕਿ ਪੰਜਾਬ ਦੀ ਸਰਕਾਰ 2022 ਵਿੱਚ ਬਰਗਾੜੀ ਕਾਂਡ ਨੂੰ ਚਮਕਾ ਕੇ, ਲੋਕਾਂ ਨੂੰ ਗੁੰਮਰਾਹ ਕਰਕੇ, ਅਸਲੀਅਤ ਤੋਂ ਓਹਲੇ ਰੱਖ ਕੇ ਸੋਸ਼ਲ ਮੀਡੀਆ ਰਾਹੀਂ ਉਪਜ ਵਿੱਚ ਆਈ ਸੀ ਤੇ 4 ਸਾਲ ਤੋਂ ਬਾਅਦ ਅੱਜ ਲੋਕ ਉਹਦੇ ਵੀ ਸਵਾਲ ਚੁੱਕਦੇ ਆ ਵੀ ਉਹਦਾ ਕੀ ਬਣਿਆ ਹੁਣ। ਕਿਉਂਕਿ ਆਹ ਸ਼ਤਾਬਦੀ ਆਪਾਂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ 350 ਸਾਲਾ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਮਨਾ ਕੇ ਹਟੇ ਆ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ 350 ਸਾਲਾ ਗੁਰਿਆਈ ਦਿਵਸ ਮਨਾ ਕੇ ਹਟੇ ਆ। ਸਰਕਾਰ ਉਹਦੇ ਵਿੱਚ ਕਰੋੜਾਂ ਰੁਪਈਏ ਲਾ ਕੇ ਫੇਲ ਰਹੀ। ਇਹ ਲਫ਼ਜ਼ ਮੈਂ ਕਿਉਂ ਵਰਤ ਰਿਹਾ? ਕਿਉਂਕਿ ਸਾਡੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ 23 ਤੋਂ ਲੈ ਕੇ 29 ਤੱਕ ਸਮਾਗਮ ਚੱਲਦੇ ਸੀ ਤੇ 29 ਤਰੀਕ ਨੂੰ ਸਮੁੱਚੇ ਖਾਲਸਾ ਪੰਥ ਨੇ ਇੱਕ ਥਾਂ ਇਕੱਠੇ ਹੋ ਕੇ ਉਹ ਨਗਰ ਕੀਰਤਨ ਸਤਿਗੁਰਾਂ ਦੀ ਯਾਦ ਦੇ ਵਿੱਚ ਸੀਸ ਸੰਸਕਾਰ ਦਿਵਸ ਦੇ ਤੌਰ ਤੇ ਮਨਾਇਆ। ਸ਼ਾਇਦ ਉਸ ਗੱਲ ਤੋਂ ਉਤੇਜਿਤ ਹੋ ਕੇ ਇਹ ਸਾਰੀ ਜਿਹੜੀ ਆ ਉਹ ਕਾਰਵਾਈ ਕੀਤੀ ਗਈ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਮਹਿਸੂਸ ਕਰਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨਾਲ ਸੰਬੰਧਿਤ ਮਾਮਲੇ 'ਚ ਪਰਚਾ ਦਰਜ ਕਰਨ ਦੀ ਕਾਰਵਾਈ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਿੱਧੀ ਚੁਣੌਤੀ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕੀ ਅਧਿਕਾਰਾਂ ਵਿੱਚ ਸਿੱਧੀ ਸਰਕਾਰੀ ਦਖਲਅੰਦਾਜ਼ੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਨੇ ਸਾਰੀ ਬੋਰਡ ਬਣਾਇਆ ਸੀ ਜਿਹੜਾ ਆਪਣੇ ਘੋਖ ਕਮੇਟੀ ਤੇ ਉਸ ਘੋਖ ਕਮੇਟੀ ਨੇ ਫਿਰ ਰਿਪੋਰਟ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਕੀਤੀ ਸੀ। ਇਸ ਮਾਮਲੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਅਨੁਸਾਰ ਕਾਰਵਾਈ ਮੁਕੰਮਲ ਕੀਤੀ ਜਾ ਚੁੱਕੀ ਹੋਣ ਦੇ ਬਾਵਜੂਦ ਵੀ ਲੰਘੇ ਦਿਨੀਂ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਦੇ ਵਿਰਾਸਤੀ ਮਾਰਗ ਤੇ ਕੁਝ ਲੋਕਾਂ ਵੱਲੋਂ ਲਗਾਏ ਗਏ ਧਰਨੇ ਵਿੱਚ ਸਰਕਾਰ ਦੇ ਮੰਤਰੀ, ਸਪੀਕਰ ਤੇ ਵਿਧਾਇਕ ਵੱਲੋਂ ਸ਼ਮੂਲੀਅਤ ਕਰਨੀ ਤੇ ਪੁਲਿਸ ਨੂੰ ਆਦੇਸ਼ ਦੇਣ ਤੋਂ ਸਪਸ਼ਟ ਹੈ ਕਿ ਸਰਕਾਰ ਜਾਣਬੁੱਝ ਕੇ ਇਸ ਮਾਮਲੇ ਵਿੱਚ ਆਪਣੀ ਸਿਆਸਤ ਸਾਧ ਰਹੀ ਹੈ। ਮੈਂ ਇਹ ਤਾਂ ਸਪਸ਼ਟ ਕਰਨਾ ਚਾਹੁੰਦਾ, ਅਸੀਂ ਵੀ ਧਰਨੇ ਲਾ ਲਾ ਕੇ ਦੇਖੇ, ਕਰਮਚਾਰੀ ਵੀ ਧਰਨੇ ਲਾਉਂਦੇ ਆ ਤੇ ਧਰਨਾ ਲੱਗਾ ਸੀ 2 ਘੰਟਿਆਂ ਦੇ ਵਿੱਚ ਜੀ ਪਰਚਾ ਦਰਜ ਹੋ ਜਾਊਗਾ। ਕਿਹੜੀ ਗਿਣੀ ਮਿੱਥੀ ਸਾਜ਼ਿਸ਼ ਸੀ ਕਿ 2 ਘੰਟਿਆਂ ਦੇ ਵਿੱਚ ਪਰਚਾ ਦਰਜ ਕਰ ਦਾਂਗੇ? ਮੈਂ ਪਹਿਲਾਂ ਸਪਸ਼ਟ ਕਰ ਦਿਆਂ, ਜਿੰਨੇ ਐਗਜ਼ੈਕਟਿਵ ਦੇ ਮੈਂਬਰ ਸਾਰੇ ਅਹੁਦੇਦਾਰ ਬੈਠੇ ਆ, ਇਹ ਸਾਰੇ ਕਿਸੇ ਇਨਸਾਫ ਤੋਂ ਅਸੀਂ ਭੱਜਦੇ ਨਹੀਂ, ਨਾ ਅਸੀਂ ਕਿਸੇ ਦੀ ਸਪੋਰਟ ਕਰਦੇ ਆ। ਜਿਹੜਾ ਕੋਈ ਗੁਨਾਹਗਾਰ ਆ, ਉਹਨੂੰ ਅਸੀਂ ਕਾਨੂੰਨ ਮੁਤਾਬਕ ਸਖਤ ਸਜ਼ਾਵਾਂ ਦਿੱਤੀਆਂ ਤੇ ਮੇਰਾ ਖਿਆਲ ਪਹਿਲੀ ਵਾਰੀ ਹੋਣਾ ਕਿ ਛੋਟੇ ਅਹੁਦੇ ਤੋਂ ਲੈ ਕੇ ਵੱਡੇ ਅਹੁਦੇ ਤੱਕ ਦੇ ਅਧਿਕਾਰੀਆਂ ਦੇ ਖਿਲਾਫ ਕਾਰਵਾਈ ਹੋਈ ਆ। ਸੋ 2 ਘੰਟਿਆਂ ਦੇ ਵਿੱਚ ਇਹ ਕਹਿਣਾ ਵੀ ਪਰਚਾ ਦਰਜ ਹੋ ਜਾਊ ਤੇ ਕਰ ਵੀ ਦਿੱਤਾ, ਇਹ ਕਿਸ ਪਾਸੇ ਨੂੰ ਇਸ਼ਾਰਾ ਕਰਦੀ ਹੈ, ਇਹ ਆਪਾਂ ਮੇਰੇ ਤੋਂ ਤੁਸੀਂ ਮੀਡੀਆ ਵਾਲੇ ਭਲੀ ਭਾਂਤ ਵੱਧ ਜਾਣਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰ ਕਮੇਟੀ ਦੀ ਅੱਜ ਦੀ ਇਕੱਤਰਤਾ ਸਪਸ਼ਟ ਕਰਦੀ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਪਾਵਨ ਸਰੂਪਾਂ ਦਾ ਮਾਮਲਾ ਬੇਅਦਬੀ ਜਾਂ ਪਾਵਨ ਸਰੂਪ ਗੁੰਮ ਹੋਣ ਦਾ ਨਹੀਂ, ਸਗੋਂ ਕੁਝ ਮੁਲਾਜ਼ਮਾਂ ਵੱਲੋਂ ਪੈਸਿਆਂ ਦੀ ਕੀਤੀ ਹੇਰਾਫੇਰੀ ਦਾ ਹੈ। ਇਸ ਮਾਮਲੇ ਨੂੰ ਬੇਅਦਬੀ ਅਤੇ ਪਾਵਨ ਸਰੂਪ ਗੁੰਮ ਹੋਣ ਵਜੋਂ ਪ੍ਰਚਾਰਨਾ ਸਿੱਖ ਕੌਮ ਦੀ ਸਿਰਮੌਰ ਸੰਸਥਾ ਨੂੰ ਬਦਨਾਮ ਕਰਨ ਅਤੇ ਸਿੱਖ ਸੰਗਤਾਂ ਦੀਆਂ ਭਾਵਨਾਵਾਂ ਨੂੰ ਸੱਟ ਮਾਰਨ ਦੀ ਸਿਆਸੀ ਸਾਜ਼ਿਸ਼ ਹੈ, ਜਿਸ ਵਿੱਚ ਪੰਜਾਬ ਦੀ ਮੌਜੂਦਾ ਸਰਕਾਰ ਪੂਰੀ ਤਰ੍ਹਾਂ ਸ਼ਾਮਲ ਹੈ। ਇਹ ਮੈਂ ਤਾਂ ਪਹਿਲਾਂ ਵੀ ਕੀਤਾ ਸੀ ਕਿ ਪਹਿਲਾਂ ਬਰਗਾੜੀ ਤੇ ਹੁਣ ਇਹਨੂੰ 4 ਸਾਲ ਬਾਅਦ ਧਰਨਾ ਕਦ ਦਾ ਲੱਗਾ ਹੈ, ਉੱਥੇ ਸਾਨੂੰ ਭਲੀ ਭਾਂਤ ਪਤਾ। ਤੇ ਅੱਜ ਸਮਾਂ ਮੁੱਕਣ ਦੇ ਕਿਨਾਰੇ ਆ ਗਿਆ, ਬਲਾਕ ਸੰਮਤੀਆਂ, ਜ਼ਿਲ੍ਹਾ ਪ੍ਰੀਸ਼ਦ ਲੋਕ ਚੋਣਾਂ ਲੜਦੇ ਸੀ ਤੇ ਦੂਸਰੇ ਪਾਸੇ ਆ ਕੇ ਲੋਕਾਂ ਨੂੰ ਸਪਸ਼ਟ ਕਰਨ ਲਈ ਤਾਂ ਕੁਝ ਵੀ ਨਹੀਂ, ਤੇ ਆ ਨਵਾਂ ਇੱਕ ਫਿਰ ਜਿਹੜਾ ਇਹਨਾਂ ਨੇ ਸਵਾਂਗ ਰਚ ਲਿਆ। ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਡਾਕਟਰ ਈਸਰ ਸਿੰਘ ਐਡਵੋਕੇਟ ਦੀ ਅਗਵਾਈ ਹੇਠ ਬਣਾਈ ਜਾਂਚ ਕਮੇਟੀ ਨੇ ਆਪਣੀ ਰਿਪੋਰਟ ਵਿੱਚ ਸਾਫ਼ ਕੀਤਾ ਹੈ ਕਿ ਸ਼੍ਰੋਮਣੀ ਕਮੇਟੀ ਦੇ ਪਬਲੀਕੇਸ਼ਨ ਵਿਭਾਗ ਵਿੱਚ ਕੰਮ ਕਰਦੇ ਕੁਝ ਮੁਲਾਜ਼ਮਾਂ ਨੇ ਨਿੱਜੀ ਲਾਲਸਾ ਕਰਕੇ ਆਪਣੇ ਕੁਕਰਮਾਂ ਉੱਪਰ ਪਰਦਾ ਪਾਉਣ ਦੀ ਸਫਲ ਕੋਸ਼ਿਸ਼ ਕੀਤੀ। ਇਸ ਸੰਬੰਧੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਬਣਾਈ ਕਮੇਟੀ ਦੀ ਰਿਪੋਰਟ ਅਨੁਸਾਰ ਅੰਤਰ ਕਮੇਟੀ ਦੇ ਮਤਾ ਨੰਬਰ 466, ਇਹ ਉਦੋਂ ਦੇ ਆ 2020 ਦੇ, ਮਿਤੀ 27/8/2020 ਰਾਹੀਂ ਕਾਰਵਾਈ ਕੀਤੀ ਗਈ ਤੇ ਕੁਝ ਮੁਲਾਜ਼ਮਾਂ ਤੇ ਕਾਨੂੰਨੀ ਕਾਰਵਾਈ ਦਾ ਵੀ ਫੈਸਲਾ ਹੋਇਆ, ਪਰੰਤੂ ਵੱਖ-ਵੱਖ ਸਿੱਖ ਵਿਦਵਾਨਾਂ ਦੇ ਕਹਿਣ ਅਤੇ ਡਾਕਟਰ ਈਸਰ ਸਿੰਘ ਦੀ ਰਿਪੋਰਟ ਵਿੱਚ ਪਰਚੇ ਦਰਜ ਕਰਵਾਉਣ ਬਾਰੇ ਕੋਈ ਸਿਫਾਰਸ਼ ਨਾ ਹੋਣ ਕਰਕੇ ਅੰਤਰ ਕਮੇਟੀ ਦੀ ਇਕੱਤਰਤਾ ਦੇ ਮਤਾ ਨੰਬਰ 493 ਮਿਤੀ 5/9/20 ਰਾਹੀਂ ਕਾਨੂੰਨੀ ਕਾਰਵਾਈ ਦੀ ਥਾਂ ਆਪਣੇ ਤੌਰ ਤੇ ਪੂਰੀ ਕਾਰਵਾਈ ਦੀ ਪ੍ਰਵਾਨਗੀ ਦਿੱਤੀ ਗਈ ਸੀ। ਇਸ ਲਈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪਾਂ ਦੀ ਪੜਤਾਲ ਵਿੱਚ ਪੁਲਿਸ ਦੀ ਦਖਲਅੰਦਾਜ਼ੀ ਮਰਿਆਦਾ ਤੇ ਪਰੰਪਰਾਵਾਂ ਦੇ ਵਿਰੁੱਧ ਹੋਵੇਗੀ। ਇਹ ਦੋਹਾਂ ਮਤਿਆਂ ਦੀ ਪ੍ਰੋੜਤਾ ਜਨਰਲ ਹਾਊਸ ਦੇ ਅਜਲਾਸ ਮਤਾ ਨੰਬਰ 366 ਮਿਤੀ 28/2/2002 ਰਾਹੀਂ ਵੀ ਹੋ ਚੁੱਕੀ ਹੈ। ਇਹ ਪਹਿਲਾ ਮਤਾ ਸੀ 27/8/20 ਦਾ, ਜਿਹਦੀ ਫਿਰ ਮੁੜ ਕੇ ਪੁਸ਼ਟੀ ਨਹੀਂ ਹੋਈ 5/9/20 ਨੂੰ, ਤੇ ਉਹਦੇ ਮੁਤਾਬਕ ਫਿਰ ਵਿਭਾਗੀ ਕਾਰਵਾਈ ਇਹਨਾਂ ਦੇ ਖਿਲਾਫ ਕਰਨ ਦਾ ਸ਼੍ਰੋਮਣੀ ਕਮੇਟੀ ਦੀ ਅੰਤਰ ਕਮੇਟੀ ਦਾ ਇਹ ਮਸਲਾ ਸੀ ਤੇ ਉਹ ਹੋਈ ਵੀ, ਜਿਹਦੀ ਪ੍ਰੋੜਤਾ ਜਨਰਲ ਹਾਊਸ ਵਿੱਚ ਵੀ ਹੋਈ ਆ। ਹੁਣ ਸਰਕਾਰ ਇਸ ਮਾਮਲੇ ਵਿੱਚ FIR ਦਰਜ ਕਰਨ ਦਾ ਫੈਸਲਾ ਆਪਣੀਆਂ ਨਾਕਾਮੀਆਂ ਨੂੰ ਛੁਪਾਉਣ ਅਤੇ ਸਿਆਸੀ ਇੱਛਾ ਦੀ ਪੂਰਤੀ ਲਈ ਹੈ, ਕਿਉਂਕਿ ਬੇਅਦਬੀਆਂ ਤੇ ਸਿਆਸਤ ਕਰਕੇ ਸੱਤਾ ਹਾਸਲ ਕਰਨ ਵਾਲੇ 4 ਸਾਲ ਬੀਤਣ ਬਾਅਦ ਵੀ ਕੋਈ ਇਨਸਾਫ ਨਹੀਂ ਕਰ ਸਕੇ। ਜਿਹੜਾ ਫੋਕਸ ਇੱਥੇ ਮੈਂ ਪਹਿਲਾਂ ਸ਼ੁਰੂ ਕੀਤਾ ਸੀ, ਉਕਤ ਦੇ ਮੱਦੇਨਜ਼ਰ ਅੱਜ ਦੀ ਇਕੱਤਰਤਾ ਸਰਕਾਰ ਵੱਲੋਂ ਸਿੱਖ ਸੰਸਥਾਵਾਂ ਦੇ ਪ੍ਰਬੰਧ ਨੂੰ ਬਦਨਾਮ ਕਰਨ ਦੀ ਨੀਤੀ ਦੀ ਸਖਤ ਨਿੰਦਿਆ ਕਰਦਿਆਂ ਆਗਾਹ ਕਰਦੀ ਹੈ ਕਿ ਸਿੱਖ ਕੌਮ ਆਪਣੀਆਂ ਸੰਸਥਾਵਾਂ ਦੇ ਪ੍ਰਬੰਧਾਂ ਵਿੱਚ ਸਰਕਾਰੀ ਦਖਲ ਨੂੰ ਕਦੇ ਵੀ ਪ੍ਰਵਾਨ ਨਹੀਂ ਕਰੇਗੀ। ਇਕੱਤਰਤਾ ਵਿੱਚ ਇਹ ਵੀ ਪ੍ਰਵਾਨ ਹੋਇਆ ਕਿ ਸਾਰੇ ਮਾਮਲੇ ਸੰਬੰਧੀ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਦੀ ਅਗਵਾਈ ਵਿੱਚ ਡਾਕਟਰ ਈਸਰ ਸਿੰਘ ਦੇ ਜਾਂਚ ਕਮਿਸ਼ਨ ਦੀ ਰਿਪੋਰਟ ਅਨੁਸਾਰ ਕਾਰਵਾਈ ਅਮਲ ਵਿੱਚ ਲਿਆਂਦੀ ਗਈ ਸੀ, ਇਸ ਲਈ ਸਮੁੱਚਾ ਮਾਮਲਾ ਵਿਚਾਰ ਤੇ ਆਦੇਸ਼ ਲਈ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਪਾਸ ਭੇਜਿਆ ਜਾ ਰਿਹਾ। ਸੋ ਮੈਂ ਇਹ ਜਿਹੜੇ ਤੁਹਾਨੂੰ ਸਾਰੀਆਂ ਇਹ ਦੱਸੀਆਂ, ਇਹਦੇ ਵਿੱਚ ਜੋ ਹੁਣ ਤੱਕ ਦੀ ਕਾਰਵਾਈ ਹੋਈ ਸੀ ਉਹ ਸਾਰੀ ਸਪਸ਼ਟ ਵੀ ਹੋ ਗਈ ਆ ਤੇ ਸਰਕਾਰ ਦੀ ਜਿਹੜੀ ਆ ਉਹ ਮਨਸ਼ਾ ਵੀ ਸਾਹਮਣੇ ਆ ਗਈ ਆ ਕਿ ਅਲਟੀਮੇਟਲੀ ਜਿਹੜੀ ਆ ਸਰਕਾਰ ਕਰਨਾ ਕੀ ਚਾਹੁੰਦੀ ਆ।
ਸੋ ਇੰਨੀ ਕੁ ਬੇਨਤੀ ਕਰਕੇ ਤੁਹਾਡਾ ਵੀ ਧੰਨਵਾਦ ਕਰਦਾ, ਤੁਸੀਂ ਉਚੇਚੇ ਤੌਰ ਤੇ ਸਾਰੇ ਪਹੁੰਚੇ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਾਮੀ ਸਾਹਿਬ, ਤੁਸੀਂ ਪ੍ਰਧਾਨ ਹੋਣ ਦੇ ਨਾਤੇ ਇੱਕ ਵਕੀਲ ਵੀ ਹੋ। ਹੁਣ ਜਿੱਦਾਂ FIR ਤਾਂ ਕਰਤੀ, ਤੁਸੀਂ ਸਵਾਲ ਖੜਾ ਕੀਤਾ ਕਿ 2 ਘੰਟੇ ਦੇ ਵਿੱਚ FIR ਦਰਜ ਹੋ ਗਈ। ਹੁਣ ਅੱਗੇ ਇਹਦਾ ਕਾਨੂੰਨੀ ਪੱਖ ਕੀ ਹੈ, ਇਹਨੂੰ ਕਿੱਦਾਂ ਅੱਗੇ
ਅਸੀਂ ਇਹਨੂੰ ਬਿਲਕੁਲ ਸਰਕਾਰੀ ਦਖਲਅੰਦਾਜ਼ੀ ਸਿੱਧੀ ਡਿਕਲੇਅਰ ਕਰਦੇ ਹਾਂ। ਅਸੀਂ ਉਸ FIR ਨੂੰ ਅਸੀਂ ਨਹੀਂ ਮੰਨਦੇ, ਕਿਉਂਕਿ ਸਾਡਾ ਦੇਖੋ ਕਈ ਸਵਾਲ ਚੁੱਕਦੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮਸਲੇ ਕੋਰਟਾਂ 'ਚ ਜਾਂਦੇ ਆ। ਜਦੋਂ ਸਾਡੇ ਕੋਈ ਘਪਲੇਬਾਜ਼ੀਆਂ ਹੁੰਦੀਆਂ, ਸਾਡੀ ਸਬ ਕਮੇਟੀ ਬਣਦੀ ਆ, ਪੜਤਾਲ ਕਰਦੀ ਆ, ਨੋਟਿਸ ਦਿੰਦੀ ਆ, ਸ਼ੋ ਕਾਜ਼ ਨੋਟਿਸ ਦਿੰਦੇ, ਉਹਨਾਂ ਦਾ ਜਵਾਬ ਆਉਂਦਾ। ਉਹ ਤੋਂ ਜਿਹੜਾ ਕੋਈ ਪੀੜਤ ਹੁੰਦਾ ਹਾਈ ਕੋਰਟ ਚਲ ਜਾਂਦਾ ਤੇ ਹਾਈ ਕੋਰਟ ਆਰਡਰ ਕੀ ਕਰਦੀ ਵੀ ਸਪੀਕਿੰਗ ਆਰਡਰ ਪਾਸ ਕਰੋ, ਕਈ ਕੇਸਾਂ 'ਚ ਨਹੀਂ ਹੁੰਦਾ। ਪਰ ਅਸੀਂ ਕਾਰਵਾਈਆਂ ਆਪ ਕਰਦੇ ਆ ਤੇ ਜੇ ਫਿਰ ਆਪਾਂ ਇਹੋ ਕੰਮ ਕਰਨਾ ਸ਼ੁਰੂ ਕਰਤਾ, ਫਿਰ ਤਾਂ ਸ਼੍ਰੋਮਣੀ ਕਮੇਟੀ ਦਾ ਫਿਰ ਬਸ ਖਤਮ ਹੋਈ। ਫਿਰ ਸਰਕਾਰੀ ਤੌਰ ਦੇ ਉੱਤੇ ਫੌਜ ਤੇ ਪੁਲਿਸ ਤਾਂ ਪਹਿਲਾਂ ਵੀ ਵੜੀ, ਹੁਣ ਅੰਦਰ ਪ੍ਰਬੰਧ ਦੇ ਵੜ ਕੇ ਇਸ ਐਕਟ ਨੂੰ ਖਤਮ ਕਰਨ ਦੀ ਨਵੀਂ ਤਜਵੀਜ਼ ਆ। ਸੋ ਮੇਰਾ ਕਹਿਣ ਤੋਂ ਭਾਵ ਆ, FIR ਜਿਹੜੀ ਕੀਤੀ ਉਹ ਮੈਲਾਫਾਈਡੀ ਇੰਟੈਂਸ਼ਨ ਨਾਲ ਕੀਤੀ ਆ, ਉਹਦੇ ਪਿੱਛੇ ਰਾਜਸੀ ਰੋਟੀਆਂ ਸੇਕਣ ਦੀ ਮਨਸਾ ਨਾਲ ਕੀਤੀ ਗਈ ਆ। ਬਾਕੀ ਅਸੀਂ ਇਹਨੂੰ ਮੁੱਢੋਂ ਰੱਦ ਕਰਦੇ ਆ। ਅਸੀਂ ਇਸ FIR ਦੇ ਬਿਲਕੁਲ ਹੱਕ 'ਚ ਨਹੀਂ ਗੇ ਨਾ
ਤੁਸੀਂ ਤਾਂ ਰੱਦ ਕਰ ਦਿੱਤੀ ਜੀ, ਬਿਪਤਾ ਤੇ ਉਹਨਾਂ ਦੇ।
ਉਹਨਾਂ ਦਾ ਜਵਾਬ ਉਹਨਾਂ ਨੂੰ ਪੁੱਛੋ, ਉਹਨਾਂ ਦਾ ਜਵਾਬ ਜਿਹੜਾ ਮੈਂ ਦੇਣਾ ਤੁਹਾਨੂੰ ਦੇਣਾ ਜਵਾਬ ਦਿੱਤਾ।
ਐਸਜੀਪੀਸੀ ਲੜੇਗੀ ਉਹ ਕੇਸ ਕਿ ਨਹੀਂ?
ਐਸਜੀਪੀਸੀ ਵੱਲੋਂ ਲਾਈਨ ਆਫ ਐਕਸ਼ਨ ਕੀ ਹੋਏਗਾ ਲੀਗਲ?
ਅਸੀਂ ਆਹ ਲਾਈਨ ਦੇਤਾ, ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਦੇਤੀ ਆ। ਉਹ ਅਕਾਲ ਤਖਤ ਸਾਹਿਬ ਇਹ ਤੇ ਕਾਰਵਾਈ ਕਰਕੇ ਸਾਨੂੰ ਦੱਸਣਗੇ, ਜੋ ਲਾਈਨ ਦੇਣਗੇ ਅਸੀਂ ਉਹ ਆਪਣੇ ਸੈੱਟ ਕਰਾਂਗੇ।
ਇੱਕ ਕੇਸ ਹੋਰ ਕੀਤਾ ਜੀ ਉਹਨਾਂ ਨੇ, FIR ਇੱਕ ਹੋਰ
ਇੱਕ 1999 ਵਾਲੇ ਤੇ ਵੀ FIR ਹੋਈ ਹੈ ਜੀ।
ਕਿਤਾਬ ਕਿਤਾਬ ਵਾਲੇ ਮਾਮਲੇ 'ਚ ਵੀ।
2 ਮਿੰਟ ਬੈਠ ਜਾਓ ਜੀ, 2 ਮਿੰਟ ਬੈਠ ਜਾਓ ਜੀ।
ਕਿਤਾਬ ਵਾਲੇ ਮਾਮਲੇ ਦੇ ਵਿੱਚ।
1999 ਦੀ ਉਹ ਜਿਹੜੀ ਕਿਤਾਬ ਆ, ਆਹ ਇੱਕ ਕਿਤਾਬ ਆ ਹਿਸਟਰੀ ਆਫ the Sikhs, ਇਹ ਇੰਗਲਿਸ਼ ਦੀ ਆ। ਇਹ ਕਨਿੰਗਮ ਨੇ ਜਿਹੜੀ ਲਿਖੀ ਆ ਤੇ ਇਹਨੂੰ ਫਾਰਵਰਡ ਕੀਤਾ ਪਤਵੰਤ ਸਿੰਘ ਨੇ। ਇਹਦੀ ਜਿਹੜੀ ਛਪਾਈ ਆ, ਇਹ ਰੂਪਾ ਪਬਲੀਕੇਸ਼ਨ ਨੇ ਕੀਤੀ ਆ ਨਵੀਂ ਦਿੱਲੀ ਤੋਂ। ਇਹਦਾ ਉਹਨੇ ਉਲੱਥਾ ਕੀਤਾ, ਇਹ ਅੱਜ ਵੀ ਮਾਰਕੀਟ 'ਚ ਮਿਲ ਰਹੀ ਆ। ਜਿਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਪਤਾ ਲੱਗਾ ਵੀ ਇਹ ਗਲਤ ਹੋਇਆ, ਤੁਰੰਤ ਕਾਰਵਾਈ ਇਹਦੇ ਤੇ ਕਰਦਿਆਂ ਇਹ ਕਮੇਟੀ ਆਪਣੇ ਜ਼ਬਤ ਕਰਨ ਦਾ, 300 ਕਿਤਾਬਾਂ ਛਪੀਆਂ ਸੀ, ਉਹਨਾਂ ਨੂੰ ਤੁਰੰਤ ਜ਼ਬਤ ਕਰਨ ਦਾ ਜਿਹੜਾ ਉਹ ਫੈਸਲਾ ਲਿਆ ਗਿਆ। ਔਰ ਫੈਸਲੇ ਤੋਂ ਬਾਅਦ 2007 ਦੇ ਵਿੱਚ ਜਨਰਲ ਹਾਊਸ ਦੇ ਵਿੱਚ ਸਮੁੱਚੀ ਕੌਮ ਕੋਲੋਂ ਮਾਫੀ ਮੰਗੀ ਗਈ ਕਿ ਇਹ ਜਿਹੜਾ ਮਾਮਲਾ ਆ, ਇਹ ਗਲਤ ਹੋ ਗਿਆ, ਇਸ ਲਈ ਅਸੀਂ ਸਮੁੱਚੀ ਕੌਮ ਕੋਲੋਂ ਇਹ ਮਾਫੀ ਮੰਗਦੇ ਹਾਂ। ਇਹਦੇ ਵਿੱਚ ਫਿਰ ਆਹ ਅਖਬਾਰ ਦੇ ਵਿੱਚ ਬਕਾਇਦਾ ਇਸ਼ਤਿਹਾਰ ਲੱਗਾ ਹੈਗਾ 24/10/10 ਨੂੰ। ਇਹ ਆ ਦੋ ਇਸ਼ਤਿਹਾਰ ਹੈ, ਇੱਕ ਅਜੀਤ 'ਚ ਹੈ, ਇੱਕ ਜਗਬਾਣੀ 'ਚ ਆ। ਇਹ ਉਦੋਂ 10 ਚ ਲੱਗੇ, ਸਿੱਖ ਕੌਮ ਤੋਂ ਸਮੁੱਚੀ ਤੋਂ ਜਨਰਲ ਹਾਊਸ ਦੇ ਵਿੱਚ ਮਤਾ ਕਰਕੇ ਮਾਫੀ ਮੰਗੀ ਗਈ। ਉਸ ਤੋਂ ਬਾਅਦ ਫਿਰ 2018 ਦੇ ਵਿੱਚ ਆਹ ਦੁਬਾਰਾ ਜਿਹੜਾ, ਕਿਉਂਕਿ ਕੋਰਟ ਆਪਣੇ ਜੁਡੀਸ਼ੀਅਲ ਕੋਰਟ ਦੇ ਵਿੱਚ ਚਲੇ ਗਿਆ ਸੀ ਕੇਸ, ਉੱਥੋਂ ਡਿਸਪੋਜ਼ ਹੋਣ ਤੋਂ ਬਾਅਦ 11/8/2018 ਨੂੰ ਆਹ 25/8/18 ਨੂੰ ਇਹ ਇਸ਼ਤਿਹਾਰ ਫੇਰ ਅਖਬਾਰ 'ਚ ਲੱਗੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਨੇ ਕੌਮ ਕੋਲੋਂ ਮਾਫੀ ਵੀ ਮੰਗੀ ਆ ਤੇ ਇਹ ਗਲਤ ਇਹਦੀ ਟਰਾਂਸਲੇਸ਼ਨ ਹੋਈ ਆ। ਇਹ ਮੈਂ ਇਹਨੂੰ ਇਹ ਨਹੀਂ ਕਹਿੰਦਾ ਵੀ ਇਹ ਟਰਾਂਸਲੇਸ਼ਨ ਹੋਈ ਤੇ ਗਲਤ ਹੋਈ। ਇਸ ਲਈ ਜਨਰਲ ਹਾਊਸ ਨੇ ਆਪਣੇ ਵੱਖ-ਵੱਖ ਸਮੇਂ ਸਿਰ ਆਪਣੀਆਂ ਇਹਨਾਂ ਦੀਆਂ ਮੁਆਫੀਆਂ ਵੀ ਮੰਗੀਆਂ ਤੇ ਗਲਤੀ ਦਾ ਅਹਿਸਾਸ ਵੀ ਕੀਤਾ।
ਠੀਕ ਸੀ ਗਲਤ ਹੋਈ ਹੈ ਜੀ?
ਤੇ ਕਿਤਾਬਾਂ
ਬੁੱਕ ਠੀਕ ਸੀ, ਟਰਾਂਸਲੇਸ਼ਨ?
ਨਹੀਂ, ਬੁੱਕ ਵੀ ਗਲਤ ਆ।
ਬੁੱਕ ਵੀ ਗਲਤ ਹੈ ਜੀ, ਠੀਕ ਹੈ।
ਔਰ ਇਹ ਜਿਹੜੀ ਟਰਾਂਸਲੇਸ਼ਨ ਹੋਈ ਆ, ਉਹਦੇ ਵਿੱਚ ਗਲਤੀ ਜਿਹੜੀ, ਉਹ ਤਾਂ ਮੈਂ ਤੁਹਾਨੂੰ ਦੱਸਿਆ ਵੀ ਆ ਜਨਰਲ ਹਾਊਸ ਦੇ ਦੋ ਮਤੇ ਆ ਤੇ ਪਬਲੀਕੇਸ਼ਨ ਦੇ ਵਿੱਚ ਆਪਣੇ ਅਖਬਾਰਾਂ ਦੇ ਵਿੱਚ ਉਹਦੀ ਗਲਤੀ ਦਾ ਅਹਿਸਾਸ ਵੀ ਕੀਤਾ, ਜਨਰਲ ਹਾਊਸ 'ਚ ਮਤੇ ਵੀ ਪਏ ਆ। ਸੋ ਬਹੁਤ ਬਹੁਤ ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਦੁਕਾਨਾਂ ਤੇ ਵੀ ਵਿਕਦੀ ਪਈ ਹੈ।
ਹਾਂ, ਮੈਂ ਤਾਂ ਕਹਿੰਦਾ ਵੀ ਜੇ
ਇੱਕ ਮਿੰਟ ਬੈਠ ਜਾਓ, ਇੱਕ ਮਿੰਟ ਸਰ, ਇੱਕ ਸਕਿੰਟ ਸਰ। ਪਰ ਇਸ ਦੇ ਉੱਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ?
ਦੇਖੋ,
ਜਿਹੜੇ ਸ਼੍ਰੋਮਣੀ ਕਮੇਟੀ, ਇੱਕ ਮਿੰਟ, ਜਿਹੜੇ ਸ਼੍ਰੋਮਣੀ ਕਮੇਟੀ ਦੇ ਉੱਤੇ ਕਾਰਵਾਈ ਕਰਦੇ ਪਏ ਨੇ, ਉਹਨਾਂ ਨੂੰ ਆਹ ਬੁੱਕ ਨਜ਼ਰ ਨਹੀਂ ਆਉਂਦੀ?
ਦੇਖੋ, ਆਹ ਜਿਹੜੀ ਆ, ਇਹ ਮਾਰਕੀਟ 'ਚ ਉਹਨਾਂ ਨੇ ਲਈ ਆ ਔਰ ਇਹ ਮਾਰਕੀਟ ਦੇ ਵਿੱਚ ਅੱਜ ਵੀ ਇਹ ਛਪ ਰਹੀ ਆ, ਹਿਸਟਰੀ ਆਫ the Sikhs, ਜਿਹਦਾ ਲੱਥਾ ਕੀਤਾ। ਮੈਂ ਇਹਨੂੰ ਰੂਲ ਆਊਟ ਨਹੀਂ ਕਰਦਾ ਜਾਂ ਮੈਂ, ਕਿਉਂਕਿ ਸ਼੍ਰੋਮਣੀ ਕਮੇਟੀ ਨੇ ਗਲਤੀ ਕੀਤੀ, ਠੀਕ ਹੋਈ, ਪਰ ਮਾਫੀ ਵੀ ਮੰਗ ਲਈ ਤੇ ਉਹਦੇ ਵਿੱਚ ਤੇ ਆਹ ਜਿਹੜੀ ਆਪਣੀ ਜਿਹੜੀ ਮੂਲ ਰੂਪ ਆ, ਇਹ ਮੂਲ ਮੈਂ ਇਹ ਤੇ ਵੀ ਬੈਨ, ਅਸੀਂ ਤਾਂ ਬੈਨ ਆਪਣਾ ਸ਼੍ਰੋਮਣੀ ਕਮੇਟੀ ਵੱਲੋਂ ਲਾਤਾ ਜਿਹੜੀ ਟਰਾਂਸਲੇਸ਼ਨ ਹੋਈ ਆ। ਤੇ ਆਹ ਤਾਂ ਸਰਕਾਰ ਆ, ਸਰਕਾਰ ਨੂੰ ਇਹਦੀ ਪੈਰਵੀ ਕਰਨੀ ਚਾਹੀਦੀ, ਇਹ ਤੇ ਕਿਉਂ ਨਹੀਂ?
Thank you ਜੀ, thank you.
ਇਹ ਹੁਣ।